ਜੇ ਟਾਈਮ 'ਚ ਕਬੂਤਰੀ ਨਹੀਂ ਆਉਂਦੀ, ਜੇ ਟਾਈਮ 'ਚ ਕਬੂਤਰੀ ਨਹੀਂ ਆਉਂਦੀ।
ਉਹ ਲਓ ਵੀ ਜੋਤ ਹਿੱਸੋਵਾਲ, ਜੋਤ, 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 ਜੋਤ ਹਿੱਸੋਵਾਲ ਆ ਗਿਆ ਵੇ। ਬੋਲੇ ਸੋ ਨਿਹਾਲ। ਲਓ ਵੀ ਜੋਤ ਹਿੱਸੋਵਾਲ ਨੂੰ ਬੱਗੀਆਂ ਮਾਰਦਾ, ਝੋਟਾ ਬੁੱਕਦਾ ਆਉਂਦਾ ਓਏ।
ਜੋਤ ਹਿੱਸੋਵਾਲ ਦੀ ਆ ਗਈ ਬਾਈ, ਦੇਖੋ ਕੈਮਰਾ ਤੇ ਓਏ।
ਉਹ ਜੋਤ ਹਿੱਸੋਵਾਲ ਕੱਲਾ ਕਹਿੰਦੇ ਵੀ ਹਿੱਕ ਮਾਰਦਾ ਸਮਾਨ ਦੀ।
ਓ ਜੋਤ ਆ ਗਿਆ।
ਅੱਜ ਜੋਤ ਨੇ ਗੱਲਾਂ ਕਰਾਤੀਆਂ ਓਏ। ਇਹ ਕਹਿੰਦੇ ਜੋਤ ਵਾਲਾ ਭੈੜਾ, ਇਹ ਹਰਖਿਆ ਭੈੜਾ ਓਏ। ਅੱਜ ਜੋਤ ਨੇ ਗੱਲਾਂ ਕਰਾਤੀਆਂ ਮਿੱਤਰੋ। ਐਨ ਕਹਿੰਦੇ ਵੀ ਕਜਲੇ ਦੀ ਧਰਤੀ ਕਿਸੇ ਨਾਲ ਨਹੀਂ ਵੰਡੀ। ਜੋਤ ਕਹਿੰਦਾ ਮੈਂ ਨਹੀਂ ਵੰਡਣੀ, ਸਾਰਾ ਪਿੰਡ ਇੱਕ ਪਾਸੇ ਹੋ ਜਾਓ, ਮੈਂ ਕੱਲਾ ਹੀ। ਓਏ ਕਹਿੰਦੇ ਕੱਲਾ ਹੀ ਸਵਾ ਲੱਖ। ਹੈਰ ਕਹਿੰਦੇ ਅੱਜ ਫੇਰ ਉਹ ਜੀਪ ਤੇ ਬਹਿ ਗਿਆ। ਕਦੇ ਟਰੈਕਟਰ ਲੈ ਆਉਂਦਾ, ਕਦੇ ਕਹਿੰਦੇ ਜੀਪ ਲੈ ਆਉਂਦਾ। ਇਹਨੇ ਕਹਿੰਦੇ ਵੀ ਦੁਨੀਆ ਬਣਾਤੀ ਐ। ਅੱਜ ਕਹਿੰਦੇ ਵੀ ਮੁੰਡੇ ਨੇ ਪੜਾਕੇ ਪਾਤੇ ਓਏ।